ਜਿਹੜੇ ਸਾਡੇ ਦਿੱਤੇ ਹੋਏ ਪ੍ਰੋਗਰਾਮ 11, 12, 13 ਵਾਲਾ, ਸਾਨੂੰ ਹੋਰ ਮਜ਼ਬੂਤੀ ਕਰਨ ਦੀ ਲੋੜ ਹੈ, ਕਿਉਂ ਬਜਟ ਦੀ ਝਲਕ ਮਿਲ ਗਈ ਤੇ 14 ਫਰਵਰੀ ਦੀ ਜਿਹੜੀ ਮੀਟਿੰਗ ਦੇ ਵਿੱਚੋਂ ਜਿਹੜੀਆਂ ਉਮੀਦਾਂ ਨੇ ਲੋਕਾਂ ਦੀਆਂ ਕਿ ਇਹ 12 ਮੰਗਾਂ ਦੇ ਸੰਬੰਧ ਵਿੱਚ ਸਰਕਾਰ ਕੁਝ ਹਾਂ ਪੱਕੀ ਲਾਗੂ ਕਰੂਗੀ, ਮੈਨੂੰ ਨਹੀਂ ਲੱਗਦਾ ਐਡੀ ਛੇਤੀ ਹਜੇ ਇਸ ਤੇ ਕੋਈ ਫੈਸਲਾ ਸਰਕਾਰ ਲੈ ਪਾਊਗੀ। ਤਾਂ ਸਾਨੂੰ ਹੋਰ ਮਜ਼ਬੂਤ ਹੋ ਕੇ, ਇਸ ਤਾਂ ਮੈਂ ਪੂਰੇ ਭਾਰਤ ਦੇ ਕਿਸਾਨਾਂ ਨੂੰ, ਜਿਹੜੇ ਸਾਡੇ 11, 12, 13 ਵਾਲੇ ਪ੍ਰੋਗਰਾਮ ਨੇ, ਪੂਰੇ ਸਖਤ ਹੋ ਕੇ ਜਿਹੜੀ ਗੱਲ ਤੇ ਡੱਲੇਵਾਲ ਸਾਹਿਬ ਬੈਠੇ ਨੇ ਮਰਨ ਵਰਤ ਤੇ, ਮੈਨੂੰ ਲੱਗਦਾ ਪੂਰੇ ਤਕੜੇ ਹੋ ਕੇ ਸਾਨੂੰ ਇਹ ਕਿਰਾ ਜਿਹੜੇ ਸਾਡੇ ਦਿੱਤੇ ਹੋਏ ਪ੍ਰੋਗਰਾਮ 11, 12, 13 ਵਾਲਾ, ਸਾਨੂੰ ਹੋਰ ਮਜ਼ਬੂਤੀ ਕਰਨ ਦੀ ਲੋੜ ਹੈ, ਕਿਉਂ ਬਜਟ ਦੀ ਝਲਕ ਮਿਲ ਗਈ ਤੇ 14 ਫਰਵਰੀ ਦੀ ਜਿਹੜੀ ਮੀਟਿੰਗ ਦੇ ਵਿੱਚੋਂ ਜਿਹੜੀਆਂ ਉਮੀਦਾਂ ਨੇ ਲੋਕਾਂ ਦੀਆਂ ਕਿ ਇਹ 12 ਮੰਗਾਂ ਦੇ ਸੰਬੰਧ ਵਿੱਚ ਸਰਕਾਰ ਕੁਝ ਹਾਂ ਪੱਕੀ ਲਾਗੂ ਕਰੂਗੀ, ਮੈਨੂੰ ਨਹੀਂ ਲੱਗਦਾ ਐਡੀ ਛੇਤੀ ਹਜੇ ਇਸ ਤੇ ਕੋਈ ਫੈਸਲਾ ਸਰਕਾਰ ਲੈ ਪਾਊਗੀ। ਤਾਂ ਸਾਨੂੰ ਹੋਰ ਮਜ਼ਬੂਤ ਹੋ ਕੇ, ਇਸ ਤਾਂ ਮੈਂ ਪੂਰੇ ਭਾਰਤ ਦੇ ਕਿਸਾਨਾਂ ਨੂੰ, ਜਿਹੜੇ ਸਾਡੇ 11, 12, 13 ਵਾਲੇ ਪ੍ਰੋਗਰਾਮ ਨੇ, ਪੂਰੇ ਸਖਤ ਹੋ ਕੇ ਜਿਹੜੀ ਗੱਲ ਤੇ ਡੱਲੇਵਾਲ ਸਾਹਿਬ ਬੈਠੇ ਨੇ ਮਰਨ ਵਰਤ ਤੇ, ਮੈਨੂੰ ਲੱਗਦਾ ਪੂਰੇ ਤਕੜੇ ਹੋ ਕੇ ਸਾਨੂੰ ਇਹ ਕਿਰਾ।